ਵੀਰ ਬਜਰੰਗੇ, ਸ਼ਿਵ ਸੈਨਾ ਪੰਜਾਬ ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਹੋਈ ਹੈ, ਕਿਸ ਵਿਸ਼ੇ ਤੇ ਹੋਈ ਹੈ ਜੀ?
ਮੈਂ ਸ਼ਿਵ ਸੈਨਾ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਕਮਲਜੀਤ ਬੰਗੜ। ਅੱਜ ਮੇਰੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਮੇਰੀਆਂ ਲੇਡੀਜ਼ ਵਿੰਗ ਜਿਹੜੀ ਆ ਮੇਰੇ ਹਾਊਸ, ਮੇਰੇ ਘਰ ਵਿੱਚ ਪਹੁੰਚੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੀ ਆਇਆਂ ਆਖਦੀ ਹਾਂ। ਮੀਟਿੰਗ ਇਸ ਲਈ ਮੇਰੇ ਘਰ ਵਿੱਚ ਪਹੁੰਚੇ ਹੈ, ਮੀਟਿੰਗ ਇਸ ਲਈ ਕੀਤੀ ਗਈ ਆ ਕਿ ਮੇਰੀਆਂ ਮੈਡਮ ਜਿਹੜੀਆਂ ਲੇਡੀਜ਼ ਵਿੰਗ ਆ, ਇਹਨਾਂ ਨੇ ਏਕਤਾ ਕੀਤੀ ਆ, ਮੇਰੇ ਨਾਲ ਵਾਅਦਾ ਕੀਤਾ ਆ ਕਿ ਅਸੀਂ ਇੱਕ ਦੂਜੇ ਤੋਂ ਕਦੇ ਵੀ ਟੁੱਟਾਂਗੇ ਨਹੀਂ, ਅਸੀਂ ਮਜ਼ਬੂਤ ਬਣਾਵਾਂਗੇ ਮਹਿਲਾ ਸੈਨਾ ਨੂੰ। ਅਸੀਂ ਦੁੱਖ ਪਈ ਤੇ ਮੁਸੀਬਤ ਪਈ ਤੇ ਇੱਕ ਮਿੰਟ ਤੋਂ ਪਹਿਲਾਂ, ਰਾਤ ਹੋਵੇ ਦਿਨ ਹੋਵੇ, ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਤੁਰਾਂਗੇ। ਮੈਨੂੰ ਪੂਰਾ ਯਕੀਨ ਦਵਾਇਆ ਤੇ ਵੱਧ ਤੋਂ ਵੱਧ ਮਹਿਲਾਵਾਂ ਪਿੰਡਾਂ ਵਿੱਚ, ਸ਼ਹਿਰ ਵਿੱਚ, ਵਾਰਡਾਂ ਦੇ ਵਿੱਚ ਜਾ ਕੇ ਅਸੀਂ ਸ਼ਿਵ ਸੈਨਾ ਵਿੱਚ ਭਰਤੀ ਕਰਾਂਗੇ। ਮੈਨੂੰ ਮਾਣ ਹੈ ਮੈਨੂੰ ਆਪਣੀ ਸ਼ਿਵ ਸੈਨਾ ਮਹਿਲਾ ਸੈਨਾ ਤੇ ਕਿ ਮੈਨੂੰ ਗਰਵ ਆ ਕਿ ਇਹਨਾਂ ਭੈਣਾਂ ਨੇ ਅੱਜ ਇਹ ਸੋਚ ਰੱਖ ਕੇ ਮੇਰੇ ਘਰ ਵਿੱਚ ਪਹੁੰਚੀਆਂ, ਮੈਨੂੰ ਇੱਕ ਤੋਹਫਾ ਦਿੱਤਾ ਮੇਰੇ ਘਰ ਪਹੁੰਚ ਕੇ। ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਸ਼ੁਕਰੀਆ ਅਦਾ ਕਰਦੀ ਹਾਂ। ਜੇਕਰ ਕਿਸੇ ਵੀ ਲੇਡੀਜ਼ ਨੂੰ ਕੋਈ ਦੁੱਖ ਤਕਲੀਫ ਹੈ, ਕਿਸੇ ਵੀ ਧੀ ਭੈਣ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਆ, ਮਹਿਲਾ ਸੈਨਾ ਦੇ ਨਾਲ ਸੰਪਰਕ ਕਰਨ। ਮਹਿਲਾ ਸੈਨਾ ਕਿਸੇ ਵੀ ਲੇਡੀਜ਼ ਨਾਲ, ਕੋਈ ਭੈਣ ਭਰਾ, ਕੋਈ ਵੀ ਕਿਸੇ ਤਰ੍ਹਾਂ ਦਾ ਸਾਥੀ ਹੈ, ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਆਪਣਾ ਸਹਿਯੋਗ ਦੇਵੇਗੀ। ਜੈ ਹਿੰਦ।